ਸਰਕਾਰ ਮੁਕਾਬਲਾ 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 ਜਿੰਦਾ ਸਰਕਾਰ ਮੁਕਾਬਲਾ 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 ਜਿੱਥੇ ਬਨੇਵਾ ਇੱਕ ਅਜਦਾਬ ਜਿੰਦਾਬਾ ਜਿੰਦਾਬਾ ਟੱਕੇ ਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਮੇਰਾ ਨਾਮ ਜੀ ਕਾਮਰੇਟ ਭਰੂਪ ਸਿੰਘ ਪਿੰਡ ਸੱਜਾਵਾਲ ਮਨਦੂਤ ਸੰਘਾ ਕਮੇਟੀ ਦਾ ਪ੍ਰਧਾਨ ਸਰ ਜੀ ਤੁਸੀਂ ਅੱਜ ਧਰਨੇ ਤੇ ਪਹੁੰਚੇ ਆ ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ ਇਹਦੇ ਬਾਰੇ ਜਾਣਕਾਰੀ ਸੀ ਦੁਨੀਆ ਜੀ ਬਈ ਕੜ ਤੋਂ ਕੜ ਤਿੰਨ ਸਾਲ ਹੋ ਗਏ ਅੱਜ ਸਾਡਾ ਧਰਮਾ ਚਲਦੇ ਨੂੰ ਇੱਥੇ ਇਨਸਾਫ ਕੋਈ ਨਹੀਂ ਮਿਲ ਰਿਆ ਜਿਹੜੀਆਂ ਸਰਕਾਰਾਂ ਤੇ ਪ੍ਰਸ਼ਾਸਨ ਇਹ ਬੂੰਗਾ ਤੇ ਬੋਲਾ ਸੁੱਤਾ ਪਿਆ ਵਾ ਅਸੀਂ ਮੰਗ ਕਰਦੇ ਆਂ ਵੀ ਜਿਹੜੀ ਐਸ்சி ਕਮਿਸ਼ਨ ਨੇ ਮੰਗਾਂ ਕੀਤੀਆਂ ਨੇ ਬਈ ਦੋਸ਼ੀਆਂ ਇਹ ਜਿਹੜੇ ਪੀੜਤ ਪਰਿਵਾਰ ਆ ਪੀੜਤ ਪਰਿਵਾਰਾਂ ਨੂੰ ਮਾਫ਼ੀ ਦਿੱਤਾ ਜਾਵੇ ਅਸੀਂ ਉਹਦੀ ਮੰਗ ਕਰਦੇ ਆਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਵੀ ਜਿਹੜੀਆਂ ਇਹ ਮੰਗਾਂ ਪੂਰੀਆਂ ਕੀਤੀਆਂ ਜਾਣ ਜਿਹੜੇ ਦੋਨੇ ਪੀੜ੍ਹ ਦੇ ਪਰਿਵਾਰ ਆ ਜਲਦ ਤੋਂ ਜਲਦ ਇਹਨਾਂ ਨੂੰ ਇਨਸਾਫ਼ ਦਿੱਤਾ ਜਾਵੇ ਜੇ ਇਨਸਾਫ਼ ਨਾ ਮਿਲਿਆ ਤਾਂ ਅਸੀਂ ਇਕੱਠ ਵੱੱਟ ਵੱੱਟ ਇਕੱਠ ਕਰਕੇ ਅਸੀਂ ਮਾਰਚ ਕਰਾਂਗੇ ਪ੍ਰਸ਼ਾਸਨ ਦੇ ਖਿਲਾਫ ਤੇ ਸਰਕਾਰ ਦੇ ਖਿਲਾਫ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੰਨਾ ਚਿਰ ਇਨਸਾਫ਼ ਨਹੀਂ ਮਿਲੂਗਾ ਉਹਨਾਂ ਚਿਰ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹਨਾਂ ਦੀ ਮਦਦ ਕਰਦੇ ਰਹਾਂਗੇ ਜਿੱਥੇ ਤੱਕ ਵੀ ਹੋ ਸਕਦਾ ਜੀ ਸਰ ਅੱਜ ਇਸ ਧਰਨੇ ਨੂੰ ਕਿੰਨਾ ਚਿਰ ਹੋ ਗਿਆ ਜੀ ਇੱਥੇ ਧਰਨੇ ਨੂੰ 3 ਸਾਲ ਹੋ ਚੁੱਕੇ ਜੀ ਤੇ ਜਦੋਂ ਦਾ ਇਹ ਧਰਨਾ ਲੱਗਿਆ ਕੋਈ ਇੱਥੇ ਲੀਡਰ ਪਹੁੰਚਿਆ ਜੀ ਬਿਲਕੁਲ ਨਹੀਂ ਕੋਈ ਲੀਡਰ ਨਹੀਂ ਪਹੁੰਚਿਆ ਕਿਉਂ ਇਹਦੇ ਵਿੱਚ ਅਸੀਂ ਕਹਿੰਦੇ ਵੀ ਕਾਨੂੰਨ ਦੋਆ ਇਹ ਮੈਂ ਦੱਸਾਂ ਜਨਾ ਕਾਨੂੰਨ ਕਿਉਂ ਦੋਆ ਮਾੜੇ ਲਈ ਕਾਨੂੰਨ ਕੋਸੂਰਾ ਤਕੜੇ ਲਈ ਕੋਸੂਰਾ ਇਹੀ ਕਿਸੇ ਅਮੀਰ ਦਾ ਜਾਂ ਤਣਾੜ ਦਾ ਧਰਨਾ ਲੱਗਿਆ ਹੁੰਦਾ ਤਾਂ ਸਾਰੇ ਐਮਪੀ ਐਮਐਲਏ ਇੱਥੇ ਹੁੰਦੇ ਕਿਉਂਕਿ ਐਸੀਆਂ ਦਾ ਬੰਨੀਓ ਧਰਨਾ ਲੱਗਿਆ ਹੋਇਆ ਜਿਨ੍ਹਾਂ ਨਾਲ ੱਤਕਾ ਹੋਇਆ ਐਸੀ ਪਰਿਵਾਰਾਂ ਦੇ ਵਿੱਚੋਂ ਆ ਸਾਡੇ ਖੋਦ ਜਿਹੜੀ ਐਸੀਆਂ ਦੀ ਇੱਥੇ ਐਮਐਲਏ ਆ ਸਰਬਜੀਤ ਕੋ ਜਦੋਂ ਉਹ ਵਿਰੋਧੀ ਨੇਤਾ ਸੀਗੀ ਸਰਕਾਰ ਦੀ ਉਦੋਂ ਇਹਨਾਂ ਚ ਆ ਕੇ ਬੰਦੀ ਸੀ ਵੀ ਸਾਡੀ ਸਰਕਾਰ ਹੋਊ ਬਣੇ ਤਾਂ ਮੈਂ ਤੁਹਾਨੂੰ ਇਨਸਾਫ ਦਊਂਗੀ ਉਸ ਤੋਂ ਬਾਅਦ ਉਹ ਵੀ ਭੁੱਲ ਗਈ ਇੱਥੇ ਆਉਣਾ ਭੁੱਲ ਗਈ ਹੋਣਾ ਕੀ ਸੀ ਉਹ ਝਾਕਣ ਝਾਕ ਵੀ ਵੀ ਨਹੀਂ ਇਧਰ ਨੂੰ ਇਸ ਧਰਨੇ ਵਾਲ ਨੂੰ ਕਿਉਂ ਇਹ ਧਰਨੇ ਦੀ ਸਾਰ ਕੋਈ ਨਹੀਂ ਲੈਂਦਾ ਜਦੋਂ ਤੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ ਉਦੋਂ ਤੋਂ ਹੀ ਧਰਨਾ ਚੱਲ ਰਿਹਾ ਭਗਵੰਤ ਮਾਨ ਦਾ ਕਹਿਣ ਸੀ ਵੀ ਮੈਂ ਧਰਨੇ ਨਹੀਂ ਲੱਗਣ ਦਊਗਾ ਦਰਿਆ ਤੇ ਨਹੀਂ ਲੋਕ ਬੈਠਣਗੇ ਅੱਜ ਉਹੀ ਲੋਕ ਦਰਿਆ ਤੇ ਬੈਠੇ ਨੇ ਉਹੀ ਧਰਨੇ ਚੱਲਦੇ ਨੇ ਲਗਾਤਾਰ ਸਰ ਲਾਸਟ ਵਿੱਚ ਤੁਸੀਂ ਜਥੇ ਬੰਦੇ ਨੂੰ ਕੀ ਕਹਿਣਾ ਜਣੇ ਲਾਸਟ ਦੇ ਵਿੱਚ ਮੈਂ ਇਹੀ ਕਹੂੰਗਾ ਵੀ ਵੱਧ ਤੋਂ ਵੱਧ ਵੇਗ ਮੀਟਿੰਗ ਕਰਕੇ ਇਕੱਠ ਕਰਕੇ ਵਿਆਪਨ ਸਾਹਿਰ ਦੇ ਵਿੱਚ ਮਾਰਚ ਕੀਤਾ ਜਾਵੇ ਪ੍ਰਸ਼ਾਸਨ ਦੇ ਖਿਲਾਫ ਵੀ ਸਾਨੂੰ ਜਲਦ ਤੋਂ ਜਲਦ ਇਨਸਾਫ ਦਵਾਇਆ ਜਾਵੇ ਚਾਹੇ ਜਨਤਾ ਜੇਤੂ ਲੜਨ ਵਾਲੇ